ਭ੍ਰਿਸ਼ਟਾਚਾਰ ਕੇਸ ਵਿੱਚ ਕਸੂਤੇ ਫਸੇ DIG Ropar range Harcharan Singh Bhullar ਦਾ ਪਿਛੋਕੜ ਕੀ ਹੈ, ਕਦੋਂ DSP ਦੇ ਤੌਰ ਦੇ ਉੱਤੇ ਭਰਤੀ ਹੁੰਦੀ ਹੈ ਔਰ ਤਰਸ ਦੇ ਆਧਾਰ ਤੇ ਕਿਸ ਨੇ ਭਰਤੀ ਕੀਤੀ ਔਰ ਉਹ IPS ਅਧਿਕਾਰੀ ਕਦੋਂ ਪ੍ਰਮੋਟ ਹੋਏ, ਕਿਹੜੇ ਬੈਚ ਦੇ ਪੰਜਾਬ ਕੇਡਰ ਦੇ IPS ਅਧਿਕਾਰੀ ਬਣਦੇ ਨੇ, ਉਹਨਾਂ ਕੋਲੋਂ ਹੁਣ ਤੱਕ ਕੀ ਕੁਝ ਲੱਭਿਆ ਔਰ ਕੀ ਕੁਝ ਲੱਭਣ ਦੀ ਸੰਭਾਵਨਾ ਹੈ, ਇਹਨਾਂ ਸਾਰਿਆਂ ਸਵਾਲਾਂ ਦੇ ਜਵਾਬ ਇਸ ਖਾਸ ਰਿਪੋਰਟ ਵਿੱਚ ਤੁਹਾਡੇ ਨਾਲ ਸਾਂਝੇ ਕਰਾਂਗੇ। ਦਰਅਸਲ ਸ਼ੁਰੂਆਤ ਕਰਦੇ ਹਾਂ ਕਿਉਂਕਿ ਇਹਨਾਂ ਦਾ ਜਿਹੜਾ ਪਿਛੋਕੜ ਹੈ ਪਰਿਵਾਰਕ, ਉਹ ਵੀ ਇਹਨਾਂ ਦੇ ਬਾਪੂ ਕਰਕੇ ਸਿੱਧਾ ਪੁਲਿਸ ਨਾਲ ਜੁੜਿਆ ਹੋਇਆ ਔਰ DGP rank ਤੱਕ ਰਹਿ ਚੁੱਕੇ ਨੇ ਪੰਜਾਬ ਦੇ ਜਿਹੜੇ ਕਿ ਮਹਿਲ ਸਿੰਘ ਭੁੱਲਰ ਨੇ। ਉਹਨਾਂ ਦੇ ਆਧਾਰ ਦੇ ਉੱਤੇ ਹੀ, ਤਰਸ ਦੇ ਆਧਾਰ ਤੇ ਉਸ ਪਰਿਵਾਰ ਦੇ ਵਿੱਚ ਹੋਣ ਦੇ ਕਰਕੇ ਹਰਚਰਨ ਸਿੰਘ ਭੁੱਲਰ ਨੂੰ ਸਿੱਧਾ DSP ਭਰਤੀ ਕੀਤਾ ਜਾਂਦਾ 1993 ਵਿੱਚ ਔਰ ਤਰਸ ਦੇ ਆਧਾਰ ਤੇ। ਔਰ ਇੱਥੇ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਜਦੋਂ ਹੁਣ ਅੜਿੱਕੇ ਚੜ੍ਹੇ ਨੇ CBI ਦੇ, ਤਾਂ ਹੁਣ ਪਤਾ ਲੱਗ ਰਿਹਾ ਹੈ ਚਿੱਠੇ ਖੁੱਲ ਰਹੇ ਨੇ। ਹਾਲਾਂਕਿ ਪੁਰਾਣੇ ਸਭ ਜਾਣਦੇ ਨੇ, ਲੀਡਰ ਵੀ, ਸਿਆਸਤਦਾਨ ਵੀ, ਪੱਤਰਕਾਰ ਵੀ, ਪਰ ਜਦੋਂ ਇਹ ਕੇਸ ਚਰਚਾ ਵਿੱਚ ਆਇਆ ਤਾਂ ਹੁਣ ਗੱਲਾਂ ਹੋ ਰਹੀਆਂ ਨੇ ਔਰ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ, ਜਿਸ ਤੋਂ ਹੈਰਾਨੀ ਹੁੰਦੀ ਹੈ ਕਿ 1993 ਵਿੱਚ ਸਿੱਧਾ ਜਦੋਂ DSP ਦੀ ਭਰਤੀ ਕੀਤੀ ਗਈ ਹਰਚਰਨ ਸਿੰਘ ਭੁੱਲਰ ਦੀ, ਤਾਂ ਤਰਸ ਦੇ ਆਧਾਰ ਤੇ ਕੀਤੀ ਗਈ ਕਿ ਬੜਾ ਕੰਮ ਕਰ ਰਹੇ ਨੇ ਇਹਨਾਂ ਦੇ ਬਾਪੂ ਜੀ ਪੰਜਾਬ ਵਿੱਚ, ਪੁਲਿਸ ਦੀ ਖਾਤਰ ਸੇਵਾਵਾਂ ਦੇ ਰਹੇ ਨੇ ਤੇ ਕਿਉਂ ਨਾ ਇਹਨਾਂ ਦੇ ਅੱਗੇ ਬੱਚੇ ਨੂੰ ਵੀ ਹੋਣਹਾਰ ਨਿਕਲਣਗੇ, ਉਹਨਾਂ ਨੂੰ DSP ਬਣਾ ਦਿੱਤਾ ਜਾਵੇ। ਔਰ ਹੁਣ ਉਹ DIG ਦੇ ਰੈਂਕ ਤੱਕ ਪਹੁੰਚਦਿਆਂ ਪਹੁੰਚਦਿਆਂ ਕੀ ਚੰਨ ਚਾੜਨਗੇ, ਇਹ ਉਦੋਂ ਸ਼ਾਇਦ ਕਿਸੇ ਨੂੰ ਅੰਦਾਜ਼ਾ ਨਾ ਹੋਵੇ। ਔਰ ਉਦੋਂ ਜਦੋਂ ਭਰਤੀ ਕੀਤਾ ਗਿਆ ਤੇ ਤਰਸ ਦੇ ਆਧਾਰ ਤੇ ਸ਼ਰਤਾਂ ਵੀ ਪੂਰੀਆਂ ਨਹੀਂ ਸੀ ਕਰਦੇ। ਹੁਣ ਸ਼ਰਤਾਂ ਕੀ ਨੇ? ਜਦੋਂ ਕਿਸੇ ਪੁਲਿਸ ਅਫਸਰ ਦੀ ਕੋਈ ਕੁਰਬਾਨੀ ਹੋਵੇ ਆਪਣੇ ਸੂਬੇ ਖਾਤਰ, ਦੇਸ਼ ਖਾਤਰ, ਤਾਂ ਉਦੋਂ ਅੱਗੇ ਉਹਨਾਂ ਦੇ ਔਲਾਦ ਨੂੰ, ਬੱਚਿਆਂ ਨੂੰ, ਚਾਹੇ ਮੁੰਡਾ ਹੋਵੇ ਕੁੜੀ ਹੋਵੇ, ਯੋਗਤਾ ਦੇ ਆਧਾਰ ਤੇ ਭਰਤੀ ਕਰ ਲਿਆ ਜਾਂਦਾ ਹੈ। ਜਾਂ ਕਿਸੇ ਨਾਲ ਮਿਸ ਹੈਪਨਿੰਗ ਹੋ ਜਾਵੇ ਤਾਂ ਉਦੋਂ, ਜਾਂ ਡਿਊਟੀ ਦੇ ਦੌਰਾਨ, ਸਰਵਿਸ ਦੇ ਦੌਰਾਨ ਉਹ ਡਿਊਟੀ ਕਰਦੇ ਕਰਦੇ ਵੱਡਾ ਨੁਕਸਾਨ ਕਰਾ ਬਹਿੰਦੇ ਨੇ, ਤਾਂ ਫਿਰ ਵੀ ਤਰਸ ਦੇ ਆਧਾਰ ਦੇ ਉੱਤੇ ਜਿਹੜਾ ਹੈ ਉਹਨਾਂ ਨੂੰ ਲਗਾਇਆ ਜਾ ਸਕਦਾ ਹੈ। ਪਰ ਇੱਥੇ ਸ਼ਰਤਾਂ ਪੂਰੀਆਂ ਨਹੀਂ ਸੀ ਕਰਦੇ, ਫਿਰ ਵੀ ਮਹਿਲ ਸਿੰਘ ਭੁੱਲਰ IPS ਅਧਿਕਾਰੀ ਦੀ ਖਾਤਰ ਕਿ ਉਹਨਾਂ ਦਾ ਬੇਟਾ ਹੈ, ਚਲੋ ਭਰਤੀ ਕਰ ਲਓ, ਤਾਂ DSP ਭਰਤੀ ਕਰ ਲਿਆ ਗਿਆ। ਔਰ ਜਦੋਂ DSP ਬਣਾਇਆ ਗਿਆ ਸੀ ਉਸ ਵਕਤ ਕਾਂਗਰਸ ਦੀ ਸਰਕਾਰ ਸੀ ਤੇ ਬੇਅੰਤ ਸਿੰਘ ਮੁੱਖ ਮੰਤਰੀ ਹੁੰਦੇ ਸੀ ਪੰਜਾਬ ਦੇ, ਉਦੋਂ DSP ਬਣਾਇਆ ਗਿਆ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਭਾਵੇਂ ਭਰਤੀ ਕਿਹੜੀ ਵੀ ਸਰਕਾਰ 'ਚ ਹੋਏ ਹੋਣ, ਉਸ ਤੋਂ ਬਾਅਦ ਅਕਾਲੀ ਭਾਜਪਾ ਦੀ ਸਰਕਾਰ ਹੋਵੇ ਤਾਂ ਵੀ ਫੀਲਡ ਦੇ ਵਿੱਚ ਚੰਗੀ ਪੋਸਟ ਮਿਲਦੀ ਰਹੀ ਹਰਚਰਨ ਸਿੰਘ ਭੁੱਲਰ ਨੂੰ। ਕਾਂਗਰਸ ਦੀ ਸਰਕਾਰ ਵੇਲੇ ਵੀ ਚੰਗੀਆਂ ਪੋਸਟਾਂ ਮਿਲੀਆਂ, ਤਾਂ ਹੀ 8 ਜ਼ਿਲ੍ਹਿਆਂ ਦੇ SSP ਰਹਿ ਚੁੱਕੇ ਨੇ ਪੰਜਾਬ ਅੰਦਰ। ਔਰ ਉਸ ਤੋਂ ਬਾਅਦ ਹੁਣ aam aadmi party ਦੀ ਸਰਕਾਰ ਦੇ ਵਿੱਚ ਉਹਨਾਂ ਨੂੰ DIG ਦੇ ਅਹੁਦੇ ਨਾਲ ਨਵਾਜਿਆ ਗਿਆ ਸੀ। ਇਸ ਤਰ੍ਹਾਂ ਹਰੇਕ ਸਰਕਾਰ ਦੇ ਵਿੱਚ ਹੀ ਇਹਨਾਂ ਦੀ ਚੜ੍ਹਾਈ ਰਹਿੰਦੀ ਰਹੀ ਹੈ। ਪਰ ਇਹ ਦਿਨ ਆਇਆ ਜਿਸ ਦੇ ਕਰਕੇ ਸਾਰਾ ਕੁਝ ਧਰਿਆ ਧਰਾਇਆ ਰਹਿ ਗਿਆ ਤੇ ਕਾਫੀ ਕੁਝ ਖੁਲਾਸੇ ਹੋ ਰਹੇ ਨੇ। ਫਿਰ ਇਹ 2009 ਦੇ ਵਿੱਚ ਜਾ ਕੇ ਪ੍ਰਮੋਟ ਹੁੰਦੇ ਨੇ, IPS ਅਧਿਕਾਰੀ ਬਣਦੇ ਨੇ।
ਔਰ ਉਦੋਂ ਇਹ ਵੀ ਚਰਚਾ ਸੀ ਕਿ ਜਦੋਂ DSP ਤੋਂ ਬਾਅਦ ਉਹ ਹੌਲੀ-ਹੌਲੀ ਆਪਣੀ ਸੇਵਾ ਪੂਰੀ ਕਰਦੇ ਕਰਦੇ ਵੱਖੋ ਵੱਖਰੇ ਜ਼ਿਲ੍ਹਿਆਂ 'ਚ SSP ਰਹੇ ਤੇ ਉਹ 8 ਜ਼ਿਲ੍ਹਿਆਂ 'ਚ SSP ਰਹੇ। ਕਿਹੜੇ-ਕਿਹੜੇ ਜ਼ਿਲ੍ਹੇ ਸੀ? ਉਹ ਜ਼ਿਲ੍ਹੇ ਸੀ ਬਰਨਾਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ, ਪੁਲਿਸ ਜ਼ਿਲ੍ਹਾ ਖੰਨਾ, ਪੁਲਿਸ ਜ਼ਿਲ੍ਹਾ ਜਗਰਾਉਂ, ਗੁਰਦਾਸਪੁਰ, ਮੋਹਾਲੀ। ਇਸ ਤਰ੍ਹਾਂ 8 ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੇ ਹੁਣ ਤੱਕ SSP ਦੇ ਤੌਰ ਤੇ ਸੇਵਾਵਾਂ ਦਿੱਤੀਆਂ ਨੇ। ਔਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹਨਾਂ 8 ਜ਼ਿਲ੍ਹਿਆਂ ਦੇ ਦੌਰਾਨ ਸੰਗੀਨ ਕਿਸਮ ਦੇ ਪਹਿਲਾਂ ਵੀ ਦੋਸ਼ ਲੱਗੇ ਸਨ ਔਰ ਉਦੋਂ DGP ਮਹਿਲਾ ਦੀ ਅਗਵਾਈ ਵਿੱਚ ਇੱਕ ਕਮੇਟੀ ਵੀ ਬਣੀ ਸੀ ਕਿ ਨਾਮੀ ਤੇ ਬੇਨਾਮੀ ਜਿਹੜੀਆਂ ਸ਼ਿਕਾਇਤਾਂ ਆਈਆਂ ਨੇ ਹਰਚਰਨ ਸਿੰਘ ਭੁੱਲਰ ਦੇ ਖਿਲਾਫ, ਉਸ ਦਾ ਨਿਪਟਾਰਾ ਕੀਤਾ ਜਾਵੇ। ਪਰ ਹੈਰਾਨੀ ਦੀ ਗੱਲ ਇਹ ਵੀ ਹੈ ਕਿ ਉਸ ਕਮੇਟੀ ਦੇ ਵੀ ਕੋਈ ਸਿੱਟਾ ਨਹੀਂ ਸੀ ਕੱਢਿਆ ਕਿ ਜਿਹੜੇ ਸੰਗੀਨ ਕਿਸਮ ਦੇ ਇਲਜ਼ਾਮ ਦੋਸ਼ ਲੱਗੇ ਸਨ ਉਸ ਦਾ ਵੀ ਕੁਝ ਨਹੀਂ ਬਣਿਆ। ਉਹ ਵੀ ਇੱਕ ਹਾਲੇ ਤੱਕ ਸਵਾਲ ਤੈਅ ਕਹਿ ਲਓ ਗੁੱਝਾ ਭੇਤ ਬਣਿਆ ਹੋਇਆ। ਪਰ ਉਸ ਤੋਂ ਬਾਅਦ ਜਦੋਂ ਗੱਲ ਕੀਤੀ ਹੈ ਕਿ ਜਦੋਂ ਸ਼ੁਰੂਆਤ ਹੋ ਜਾਂਦੀ ਹੈ, DSP ਦੇ ਤੌਰ ਤੇ ਇਹਨਾਂ ਨੂੰ ਭਰਤੀ ਕੀਤਾ ਜਾਂਦਾ, ਫਿਰ IPS ਅਧਿਕਾਰੀ ਬਣਦੇ ਨੇ, ਤਾਂ ਫਿਰ ਇਹਨਾਂ ਨੂੰ ਇੱਕ ਪ੍ਰੈਜ਼ੀਡੈਂਟ ਮੈਡਲ ਦਿੱਤਾ ਜਾਂਦਾ ਮੈਰੀਟੋਰੀਅਸ ਸਰਵਿਸ ਦੀ ਖਾਤਰ। 2014 ਦੇ ਵਿੱਚ ਰਾਸ਼ਟਰਪਤੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਹੈ HS Bhullar ਨੂੰ ਕਿ ਇਹਨਾਂ ਨੇ ਬੜੀਆਂ ਵਧੀਆ ਮੈਰੀਟੋਰੀਅਸ ਸੇਵਾਵਾਂ ਦਿੱਤੀਆਂ ਨੇ ਪੁਲਿਸ ਮਹਿਕਮੇ ਦੇ ਅੰਦਰ, ਬੜਾ ਨਾਮ ਰੌਸ਼ਨ ਕੀਤਾ। ਤਾਂ 2014 ਦੇ ਵਿੱਚ ਇਹਨਾਂ ਨੂੰ ਰਾਸ਼ਟਰਪਤੀ ਅਵਾਰਡ ਮਿਲ ਜਾਂਦਾ ਹੈ। ਜਦੋਂ ਰਾਸ਼ਟਰਪਤੀ ਅਵਾਰਡ ਦਿੱਤਾ ਜਾ ਰਿਹਾ ਸੀ, ਸ਼ਾਇਦ ਹੀ ਉਦੋਂ ਕਿਸੇ ਨੂੰ ਅੰਦਾਜ਼ਾ ਹੋਵੇ ਕਿ ਇੱਕ ਦਿਨ ਆਵੇਗਾ ਕਿ ਜਦੋਂ ਇੱਕ ਆਮ ਦੁਕਾਨਦਾਰ, ਸਧਾਰਨ ਦੁਕਾਨਦਾਰ ਦੀ ਸ਼ਿਕਾਇਤ ਦੇ ਉੱਤੇ ਹੀ CBI ਨੇ ਉਹਨਾਂ ਨੂੰ ਚੱਕ ਲੈਣਾ, ਔਰ ਉਹ ਚੁੱਕਿਆ ਵੀ ਐਸਾ ਕਿ ਹੋਰ ਅਫਸਰਾਂ ਦੇ ਵੀ ਕੰਨ ਖੜੇ ਹੋ ਗਏ ਨੇ। ਇੱਥੋਂ ਤੱਕ ਕਹਿ ਰਹੇ ਨੇ ਹਲਚਲ ਸ਼ੁਰੂ ਹੋ ਗਈ ਹੈ ਪੰਜਾਬ ਪੁਲਿਸ ਦੇ ਅੰਦਰ, ਜਿਹੜੇ ਤੇ ਇਮਾਨਦਾਰ ਅਫਸਰ ਨੇ ਉਹ ਬਿਲਕੁਲ ਨਿਸ਼ਚਿੰਤ ਹੋ ਕੇ ਆਪਣੀ ਡਿਊਟੀ ਤੇ ਜਾ ਰਹੇ ਨੇ, ਪਰ ਕੱਲ ਦੇ ਉਹਨਾਂ ਦੀਆਂ ਭਾਜੜਾਂ ਪਈਆਂ ਨੇ ਜਿਨ੍ਹਾਂ ਨੇ ਕਦੇ ਨਾ ਕਦੇ ਹਰਚਰਨ ਸਿੰਘ ਭੁੱਲਰ ਦੇ ਜ਼ਰੀਏ ਜਾਂ ਉਹਨਾਂ ਦੇ ਨਾਲ ਰਹਿ ਕੇ ਸੇਵਾਵਾਂ ਦਿੱਤੀਆਂ ਨੇ ਪੁਲਿਸ ਦੇ ਅੰਦਰ, ਜਾਂ ਕੋਈ ਕਿਸੇ ਤਰ੍ਹਾਂ ਦਾ ਲੈਣ ਦੇਣ ਉਹਨਾਂ ਦੇ ਨਾਲ ਰੱਖਿਆ, ਉਹਨਾਂ ਦੀਆਂ ਭਾਜੜਾਂ ਜ਼ਰੂਰ ਪਈਆਂ ਨੇ ਕਿ ਕਿਤੇ CBI ਦੇ ਹੱਥ ਸਾਡੇ ਵੱਲ ਨਾ ਪਹੁੰਚ ਜਾਣ। ਇਹ ਪੂਰੇ ਦਾ ਪੂਰਾ ਜਾਲ ਕੀ ਹੈ ਔਰ ਪ੍ਰਾਈਵੇਟ ਵਿਅਕਤੀ ਜਿਹੜਾ ਕ੍ਰਿਸ਼ਾਨੂ ਹੈ ਉਸ ਦੇ ਨਾਲ ਕਿਵੇਂ ਇਸ ਦੀ ਦੋਸਤੀ ਹੁੰਦੀ ਹੈ, ਯਾਰੀ ਪੈਂਦੀ ਹੈ, ਉਸ ਦੇ ਜ਼ਰੀਏ ਕਿਵੇਂ ਡੀਲ ਕੀਤੀ ਗਈ, FIR ਦੇ ਵਿੱਚ ਸਭ ਕੁਝ ਦਰਜ ਹੈ। ਉਸ ਦੇ ਬਾਰੇ ਵੀ ਦੱਸਾਂਗੇ ਕਿ ਕੁਝ ਬਰਾਮਦ ਹੋਇਆ ਹੁਣ ਤੱਕ, ਨਗਦੀ, ਗਹਿਣੇ, ਉਸ ਦਾ ਕਿੰਨਾ ਸਭ ਕੁਝ ਹੋ ਗਿਆ। ਪਰ ਜਦੋਂ ਸ਼ੁਰੂਆਤ ਹੋਈ, ਮਹਿਲ ਸਿੰਘ ਭੁੱਲਰ ਜਿਹੜੇ ਇਹਨਾਂ ਦੇ ਪਿਤਾ, ਜਿਹੜੇ DGP ਵੀ ਰਹਿ ਚੁੱਕੇ ਨੇ ਪੰਜਾਬ ਦੇ, ਔਰ ਉਸ ਵਕਤ ਜਦੋਂ ਇਹਨਾਂ ਨੂੰ 2002 ਦੇ ਵਿੱਚ DGP ਲਾਇਆ ਜਾਂਦਾ ਤੇ 2003 ਦੇ ਵਿੱਚ ਇੱਕ ਨਕਲੀ ਅਸਲਾ ਫੈਕਟਰੀ ਤੇ ਛਾਪਾ ਵੀ ਵੱਜਿਆ ਸੀ ਮੁਕਤਸਰ। ਉਦੋਂ ਦੇ ਸੀਨੀਅਰ ਪੱਤਰਕਾਰ ਨੇ ਜਿਹੜੇ ਉਹ ਦੱਸਦੇ ਨੇ, ਉਹਨਾਂ ਨੇ ਆਪੋ ਆਪਣੇ ਵੱਖੋ ਵੱਖਰੇ ਕੱਲ ਦੀ ਜਦੋਂ ਇਹ ਚਰਚਾ ਚ ਆਈ, ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਵੀ ਪਾਇਆ ਕਿ 2003 ਚ ਜਦੋਂ ਛਾਪਾ ਵੱਜਦਾ ਤੇ ਉਸ ਛਾਪੇ ਨੂੰ ਵੀ ਰਫਾ ਦਫਾ ਕਰ ਦਿੱਤਾ ਗਿਆ ਸੀ ਕਿ ਉਦੋਂ ਸਵਾਲੀਆ ਨਿਸ਼ਾਨ ਖੜੇ ਹੋਏ ਸਨ ਕਿ ਸੀਨੀਅਰ ਅਧਿਕਾਰੀ ਕਈ ਜਿਹੜੇ ਨੇ ਪੰਜਾਬ ਪੁਲਿਸ ਦੇ ਅੰਦਰ, ਉਹਨਾਂ ਦੀ ਵੀ ਕਿਤੇ ਨਾ ਕਿਤੇ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਸ਼ਮੂਲੀਅਤ ਵੱਲ ਵੀ ਜਾਂਦਾ ਸੀ ਇਸ਼ਾਰਾ। ਇਸੇ ਕਰਕੇ 2003 ਚ ਉਸ ਵੱਜੇ ਛਾਪੇ ਦੇ ਕਰਕੇ ਵੀ ਕੋਈ ਬਹੁਤੇ ਸਿੱਟੇ ਨਹੀਂ ਸੀ ਨਿਕਲੇ। ਫਿਰ ਜਦੋਂ ਇਹਨਾਂ ਨੂੰ 2014 ਵਿੱਚ ਮੈਡਲ ਵੀ ਮਿਲਿਆ, ਫਿਰ ਇਹਨਾਂ ਨੂੰ 2023 ਦੇ ਵਿੱਚ DIG ਦਾ ਅਹੁਦਾ ਮਿਲ ਜਾਂਦਾ ਹੈ ਪ੍ਰਮੋਸ਼ਨ ਦੇ ਕਰਕੇ। ਤੇ ਮਨਦੀਪ ਸਿੱਧੂ ਜਿਹੜੇ ਕਿ ਪਟਿਆਲਾ ਰੇਂਜ ਦੇ DIG ਸੀ, ਉਹਨਾਂ ਦੀ ਸੇਵਾ ਮੁਕਤੀ ਤੋਂ ਬਾਅਦ ਇਹਨਾਂ ਨੂੰ ਪਟਿਆਲਾ ਰੇਂਜ ਦੇ ਵਿੱਚ DIG ਦੇ ਤੌਰ ਦੇ ਉੱਤੇ ਦਸੰਬਰ ਮਹੀਨੇ ਦੇ ਵਿੱਚ ਵੀ ਤੈਨਾਤ ਕਰ ਦਿੱਤਾ ਜਾਂਦਾ ਹੈ। ਔਰ ਇੱਕ ਪੰਜਾਬ ਦਾ ਬਹੁ ਚਰਚਿਤ ਕੇਸ ਬਿਕਰਮ ਮਜੀਠੀਆ ਦਾ ਕੇਸ, ਜੋ ਕਿ NDPS case ਦੇ ਤਹਿਤ ਇੱਕ ਜਾਂਚ ਪੜਤਾਲ ਚੱਲ ਰਹੀ ਸੀ, 4 ਤੋਂ 5 ਸਿੱਟ ਬਣ ਗਈਆਂ, ਇੱਕ ਸਿੱਟ ਦੇ ਮੁਖੀ ਇਹ ਵੀ ਰਹਿ ਚੁੱਕੇ ਨੇ ਹਰਚਰਨ ਸਿੰਘ ਭੁੱਲਰ। ਸਰਕਾਰ ਨੇ ਜਦੋਂ ਇਹਨਾਂ ਨੂੰ DIG range Patiala ਦਾ ਅਹੁਦਾ ਦਿੱਤਾ ਤੇ ਨਾਲ ਹੀ ਬਿਕਰਮ ਮਜੀਠੀਆ ਕੇਸ ਦੇ ਵਿੱਚ ਉਸ ਸਿੱਟ ਦਾ ਮੁਖੀ ਵੀ ਲਗਾ ਦਿੱਤਾ। ਹਾਲਾਂਕਿ ਉਸ ਸਿੱਟ ਦੇ ਮੁਖੀ ਰਹਿੰਦਿਆਂ ਵੀ ਕੋਈ ਖਾਸ ਨਤੀਜਾ ਨਹੀਂ ਆਇਆ ਬਿਕਰਮ ਮਜੀਠੀਆ ਦੇ ਕੇਸ ਵਿੱਚ, ਨਾ ਹੀ ਬਾਕੀ ਸਿੱਟ ਦੇ ਵਾਂਗ ਚਲਾਨ ਪੇਸ਼ ਕਰ ਸਕੇ। ਉਸ ਤੋਂ ਬਾਅਦ ਆਉਂਦੀ ਹੈ ਵਾਰੀ 2024 ਦੇ ਵਿੱਚ ਰੋਪੜ ਰੇਂਜ ਦੇ ਦਿੱਤੀ ਜਾਂਦੀ ਹੈ, ਜਿਸ ਵਿੱਚ 3 ਜ਼ਿਲ੍ਹਿਆਂ ਦੇ SSP ਪੈਂਦੇ ਨੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜਿੱਥੋਂ ਇਹ ਸ਼ਿਕਾਇਤ ਆਉਂਦੀ ਹੈ ਚੱਲ ਕੇ, ਮੋਹਾਲੀ ਤੇ ਨਾਲ ਹੀ ਗੱਲ ਕਰੀਏ ਰੋਪੜ ਦੀ ਤਾਂ ਰੋਪੜ ਰੇਂਜ ਦਿੱਤੀ ਜਾਂਦੀ ਹੈ। 3 ਅੰਡਰ ਇਹਨਾਂ ਦੇ SSP ਕੰਮ ਕਰਦੇ। ਔਰ ਹੁਣ ਅਚਾਨਕ ਜਦੋਂ 16 ਤਰੀਕ ਦੀ ਗ੍ਰਿਫਤਾਰੀ ਹੋਈ ਹੈ ਤੇ ਕਾਫੀ ਚਰਚਾ ਦੇ ਵਿੱਚ ਗੱਲਾਂ ਆ ਗਈਆਂ ਨੇ। ਹਾਲਾਂਕਿ ਨਿਯੁਕਤੀ ਪੱਤਰ DSP ਦਾ ਲੈਣ ਤੋਂ ਹੁਣ ਤੱਕ ਕਈ ਤਰ੍ਹਾਂ ਦੇ ਵਿਵਾਦ ਇਹਨਾਂ ਨਾਲ ਜੁੜਦੇ ਰਹੇ ਨੇ, ਪਰ ਕਦੇ ਰੌਲਾ ਨਹੀਂ ਸੀ ਪਿਆ। ਪਰ ਬਹੁਤ ਘੱਟ ਹੈ ਅਫਸਰਸ਼ਾਹੀ ਦੇ ਵਿੱਚ ਵੀ ਚਰਚਾਵਾਂ ਨੇ ਕਿ ਸਿੱਧਾ ਕੇਂਦਰੀ ਏਜੰਸੀ ਕਿਸੇ ਸੂਬੇ ਦੇ ਪੁਲਿਸ ਦੇ ਸੀਨੀਅਰ ਅਧਿਕਾਰੀ ਨੂੰ ਚੁੱਕ ਲਵੇ ਔਰ ਸ਼ਿਕਾਇਤ ਮਿਲਦੀ ਹੈ ਤਾਂ ਇੱਕ ਰੂਲ ਨੇ CBI ਦੇ ਕਿ ਜਦੋਂ ਸ਼ਿਕਾਇਤ ਮਿਲਣੀ ਹੈ ਤਾਂ ਪਹਿਲਾਂ ਪੂਰੀ ਮੁੱਢਲੀ ਜਾਂਚ ਪੜਤਾਲ ਕੀਤੀ ਜਾਂਦੀ ਹੈ। ਇਹ ਨਹੀਂ ਕਿ ਜਣਾ ਖਣਾ ਉੱਠਿਆ, ਕਿਸੇ ਨੇ ਸ਼ਿਕਾਇਤ ਦਿੱਤੀ ਤਾਂ ਉਸ ਤੋਂ ਬਾਅਦ ਨਾਲ ਦੇ ਨਾਲ ਉਸ ਨੂੰ ਚੱਕ ਲਓ। 11 ਤਰੀਕ ਨੂੰ ਇਹ ਸ਼ਿਕਾਇਤ ਦਿੱਤੀ ਗਈ ਸ਼ਿਕਾਇਤਕਰਤਾ ਆਕਾਸ਼ ਬੱਤਾ ਵੱਲੋਂ, ਜੋ ਕਿ ਸ਼ਿਕਾਇਤ ਦੀ ਕਾਪੀ ਤੇ FIR ਦੀ ਕਾਪੀ ਦੇ ਵਿੱਚ ਪੂਰਾ ਸਪਸ਼ਟ ਸ਼ਬਦਾਂ 'ਚ ਲਿਖਿਆ ਹੋਇਆ, ਜਿਸ ਵਿੱਚ ਉਹਨਾਂ ਨੇ ਸਾਰੀਆਂ ਗੱਲਾਂ ਲਿਖੀਆਂ ਕਿ ਮੇਰੇ ਤੋਂ ਕਿੰਨੇ ਪੈਸੇ ਮੰਗੇ ਗਏ, 8 ਲੱਖ ਮੰਗਿਆ ਗਿਆ। ਇਹ ਵੀ ਕਿਹਾ ਕਿ ਪਿਛਲੇ ਮਹੀਨੇ ਨਹੀਂ ਆਏ, ਇਸ ਮਹੀਨੇ ਦੇ ਨਹੀਂ ਆਏ। ਜਿਹੜਾ ਵਿਚੋਲਾ ਸੀ ਵਿੱਚ ਕ੍ਰਿਸ਼ਾਨੂ, ਉਹ ਸੁਨੇਹੇ ਲਾ ਰਿਹਾ ਸੀ ਸ਼ਿਕਾਇਤਕਰਤਾ ਨੂੰ। ਔਰ 155 ਨੰਬਰ FIR ਸੀ 2023 ਚ ਦਰਜ ਹੋਈ, 420 ਦੀ ਤੇ ਹੋਰ ਕੁਝ ਧਾਰਾਵਾਂ ਆਕਾਸ਼ ਬੱਤਾ ਦੇ ਉੱਤੇ, ਉਸ ਵਿੱਚੋਂ ਕਢਾਉਣ ਦੀ ਖਾਤਰ ਹੀ ਇਹ ਰਿਸ਼ਵਤ ਮੰਗੀ ਜਾ ਰਹੀ ਸੀ। ਪਰ ਉਸ ਰਿਸ਼ਵਤ ਕੇਸ ਦੇ ਵਿੱਚ ਤਾਂ ਪੈਸਾ ਭਾਵੇਂ 8 ਲੱਖ ਮੰਗਿਆ ਗਿਆ, 5 ਲੱਖ ਦੇ ਵਿੱਚ ਮੰਨ ਵੀ ਗਏ। ਇਹ ਵੀ ਕਹਿ ਰਹੇ ਸੀ ਕਿ 8 ਦਾ 8 ਪੂਰਾ ਕਰਨਾ ਆਪਾਂ, ਜਿੰਨੇ ਦਿੰਦਾ ਹੌਲੀ ਹੌਲੀ ਕਰਕੇ ਲਈ ਚੱਲੋ। ਇਹ ਹਰਚਰਨ ਸਿੰਘ ਭੁੱਲਰ ਨੇ ਉਸ ਆਡੀਓ ਦੇ ਵਿੱਚ ਕਹੇ ਨੇ, ਜਿਹੜਾ ਸਬੂਤ ਵਜੋਂ ਪੇਸ਼ ਕੀਤਾ CBI ਦੇ ਵਿੱਚ ਸ਼ਿਕਾਇਤਕਰਤਾ ਨੇ। ਇਹ ਸਾਰੀਆਂ ਗੱਲਾਂ ਤਾਂ ਰਹਿ ਗਈਆਂ ਪਿਛੋਕੜ ਤੋਂ ਲੈ ਕੇ ਹੁਣ ਤੱਕ ਦੀਆਂ, ਪਰ ਹੁਣ ਚੰਡੀਗੜ੍ਹ ਦੀ ਕੋਠੀ 'ਚ ਜਿਹੜਾ 5 ਕਰੋੜ ਨਗਦੀ ਮਿਲੀ ਹੈ, ਕਿਹਾ ਜਾ ਰਿਹਾ ਕਿ ਨੋਟ ਗਿਣਨ ਵਾਲੀਆਂ ਮਸ਼ੀਨਾਂ ਲਿਆਂਦੀਆਂ ਗਈਆਂ ਉਚੇਚੇ ਤੌਰ ਤੇ, ਤੇ ਰਕਮ ਵੱਧ ਵੀ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਔਰ ਨਾਲ ਹੀ 1.5 ਕਿਲੋ ਦੇ ਕਰੀਬ ਸੋਨਾ ਤੇ ਪ੍ਰਾਪਰਟੀ ਦੇ ਹੋਰ ਦਸਤਾਵੇਜ਼ ਮਿਲੇ ਨੇ ਔਰ 22 ਲਗਜ਼ਰੀ ਘੜੀਆਂ ਤੱਕ ਦੱਸੀਆਂ ਗਈਆਂ ਨੇ ਕਿ ਮਿਲੀਆਂ। ਔਰ ਇਹ ਵੀ ਕਿਹਾ ਗਿਆ, ਕਾਲ ਦੌਰਾਨ ਭੁੱਲਰ ਨੇ ਕਿਹਾ ਕਿ 8 ਫੜਨੇ ਨੇ 8, ਜਿੰਨੇ ਦਿੰਦਾ ਨਾਲ ਨਾਲ ਫੜੀ ਚੱਲ। ਇਹ ਕਿਰਸ਼ਾਨੂ ਜਿਹੜਾ ਵਿਚੋਲਾ ਬਣਿਆ ਹੋਇਆ ਸੀ, ਉਸ ਤੇ DIG Bhullar ਦੇ ਵਿਚਾਲੇ ਗੱਲਬਾਤ ਹੋ ਰਹੀ ਸੀ, WhatsApp ਕਾਲ ਜਿਹੜੀ ਕਿ ਰਿਕਾਰਡ ਹੋ ਜਾਂਦੀ ਹੈ, ਉਸ ਦੇ ਵਿੱਚ ਸਾਰਾ ਕੁਝ FIR ਦੇ ਵਿੱਚ ਦੱਸਿਆ ਗਿਆ।
ਹਾਲਾਂਕਿ ਇੱਥੇ ਜ਼ਿਕਰ ਕਰਨਾ ਬਣਦਾ ਹੈ ਕਿ ਸੀਬੀਆਈ ਨੂੰ ਸੂਬੇ 'ਚ ਕਾਰਵਾਈ ਕਰਨ ਲਈ ਗ੍ਰਹਿ ਵਿਭਾਗ ਨੂੰ ਦੱਸਣਾ ਪੈਂਦਾ ਹੈ। ਵਿਭਾਗ ਦੀ ਮਨਜ਼ੂਰੀ ਲੈਣ ਤੋਂ ਬਾਅਦ ਹੀ ਸੀਬੀਆਈ ਕਾਰਵਾਈ ਕਰ ਸਕਦੀ ਹੈ, ਕਿਉਂਕਿ ਸੀਬੀਆਈ ਨੂੰ ਸ਼ੱਕ ਸੀ ਕਿ ਡੀਆਈਜੀ ਖਿਲਾਫ ਸ਼ਾਇਦ ਸੂਬਾ ਸਰਕਾਰ ਕਾਰਵਾਈ ਕਰਨ ਦੀ ਇਜਾਜ਼ਤ ਦੇਵੇ ਨਾ ਦੇਵੇ, ਇਸੇ ਕਰਕੇ ਸੂਚਨਾ ਜਿਹੜੀ ਆ ਲੀਕ ਨਾ ਹੋ ਜਾਵੇ, ਇਸੇ ਲਈ ਡੀਆਈਜੀ ਨੂੰ ਸੀਬੀਆਈ ਨੇ ਦਫ਼ਤਰ ਬੁਲਾ ਕੇ ਫੜਿਆ, ਯਾਨੀ ਕਿ ਉਹਨਾਂ ਨੂੰ ਹੋਰ ਜੁਰਿਡਿਕਸ਼ਨ ਦੇ ਵਿੱਚੋਂ ਫੜਿਆ ਗਿਆ, ਕਿਉਂਕਿ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਉਹਨਾਂ ਨੂੰ ਆਗਿਆ ਦਿੰਦੀ ਕਿ ਨਾ ਦਿੰਦੀ, ਇੱਕ ਪ੍ਰਕਿਰਿਆ ਚੋਂ ਲੰਘਣ ਲਈ ਆਗਿਆ ਲੈਣੀ ਪੈਂਦੀ ਹੈ। ਤਾਂ ਇਸ ਤਰ੍ਹਾਂ ਸ਼ਿਕੰਜੇ ਦੇ ਵਿੱਚ ਆਏ ਨੇ। ਹਾਲਾਂਕਿ ਕਈ ਹੋਰ ਲਾਕਰ ਚੈੱਕ ਕੀਤੇ ਜਾਣੇ ਨੇ, ਉਸ ਵਿੱਚ ਕਿੰਨੀ ਜਾਇਦਾਦ ਮਿਲਦੀ ਹੈ, ਹੋਰ ਨਾਮੀ ਬੇਨਾਮੀ ਕਿੰਨੀ ਪ੍ਰਾਪਰਟੀ ਹੈ, ਬੈਂਕ ਖਾਤਿਆਂ ਨੂੰ ਫਰੋਲਿਆ ਜਾਣਾ ਹੈ ਕਿ ਕਦੇ ਡੀਆਈਜੀ ਸਾਹਿਬ ਨੇ ਸ਼ੁਰੂ ਤੋਂ ਲੈ ਕੇ ਜਦੋਂ ਦੇ ਡੀਐਸਪੀ ਭਰਤੀ ਹੋਏ ਤਾਂ ਡੀਆਈਜੀ ਪਹੁੰਚਦਿਆਂ ਤੱਕ ਆਪਣੀ ਤਨਖਾਹ ਵੀ ਵਰਤੀ ਹੈ ਕਿ ਨਹੀਂ ਵਰਤੀ, ਇਹ ਉੱਪਰਲੇ ਮਾਲ ਦੇ ਨਾਲ ਹੀ ਸਾਰਾ ਗੁਜ਼ਾਰਾ ਚਲਾਇਆ ਜਾਂ ਜਾਇਦਾਦਾਂ ਬਣਾਈਆਂ ਨੇ। ਸਾਰੀਆਂ ਪੜਤਾਲ ਦਾ ਵਿਸ਼ਾ ਹੈ। ਜਿਵੇਂ ਜਿਵੇਂ ਪੜਤਾਲ ਅੱਗੇ ਵਧਣੀ ਹੈ, ਉਵੇਂ ਉਵੇਂ ਕਾਫੀ ਹੈਰਾਨੀਜਨਕ ਤੱਥ ਹੋਰ ਵੀ ਸਾਹਮਣੇ ਆ ਸਕਦੇ ਨੇ। ਹੁਣ ਅਖੀਰ ਦੇ ਵਿੱਚ ਇਹੀ ਕਹਿਣਾ ਬਣਦਾ ਹੈ ਕਿ ਚਾਹੇ ਜਿੰਨਾ ਕੁਝ ਵੀ ਬਰਾਮਦ ਹੋ ਰਿਹਾ ਹੈ, ਇਸ ਵਿੱਚ ਹੁਣ ਦੋ ਵਿਅਕਤੀਆਂ ਨੂੰ ਜਿਹੜਾ ਨਾਮਜ਼ਦ ਕੀਤਾ ਗਿਆ, ਹਰਚਰਨ ਸਿੰਘ ਭੁੱਲਰ ਨੂੰ ਤੇ ਨਾਲ ਕਿਰਸ਼ਾਨੂ ਨੂੰ। ਇਹਨਾਂ ਦੋਵਾਂ ਦੀਆਂ ਮੁਸ਼ਕਲਾਂ ਵਧੀਆਂ ਤਾਂ ਹੈ ਹੀ, ਪਰ ਨਾਲ ਹੋਰ ਕਈਆਂ ਨੂੰ ਵੀ ਫਿਕਰ ਪੈ ਗਿਆ ਕਿ ਕਿਤੇ ਸਾਡੇ ਨਾਮ ਨਾ ਆ ਜਾਣ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸੱਟੇਬਾਜ਼ਾਂ ਤੇ ਜੁਆਰੀਆਂ ਦੇ ਨਾਲ ਕਿਹੜੇ-ਕਿਹੜੇ ਪੰਜਾਬ ਦੇ ਆਈਪੀਐਸ ਅਧਿਕਾਰੀਆਂ ਦੇ ਲਿੰਕ ਨੇ, ਉਹ ਪਹਿਲਾਂ ਹੀ ਹਾਲੇ ਮੁਸੀਬਤ ਵਿੱਚੋਂ ਤੇ ਫਿਕਰਮੰਦੀ ਚੋਂ ਲੰਘ ਰਹੇ ਨੇ ਉਹ ਅਧਿਕਾਰੀ। ਉਹਨਾਂ ਨੂੰ ਸ਼ਾਇਦ ਹੀ ਰਾਤ ਨੂੰ ਨੀਂਦ ਵੀ ਸੌਖੀ ਆਉਂਦੀ ਹੋਵੇ ਕਿ ਕਿਸੇ ਵੇਲੇ ਸਾਡੀ ਉਹ ਰਿਪੋਰਟ ਜਨਤਕ ਹੋ ਗਈ, ਨਾਮ ਸਾਹਮਣੇ ਆ ਗਏ ਤੇ ਸਾਡੇ ਭਾਅ ਦੀ ਬਣ ਜਾਣੀ ਹੈ, ਸਾਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਣਾ। ਇਹ ਸਾਰੀਆਂ ਗੱਲਾਂ 'ਚੋਂ ਵੀ ਫਿਕਰਮੰਦੀ ਵਿੱਚ ਨੇ। ਔਰ ਇਸ ਕੇਸ ਨਾਲ ਸੰਬੰਧਿਤ ਕੀ ਕੋਈ ਹੋਰ ਵੀ ਤਾਰ ਜੁੜੇਗੀ, ਕਿੱਥੋਂ ਤੱਕ ਔਰ ਕਦੋਂ ਤੋਂ ਲਈ ਜਾ ਰਹੀ ਸੀ ਰਿਸ਼ਵਤ, ਕਿੰਨਾ ਜਾਇਦਾਦ, ਕਿੰਨਾ ਪੈਸਾ ਬਣਾਇਆ, ਇਹ ਸਾਰੀਆਂ ਗੱਲਾਂ ਸਾਹਮਣੇ ਆ ਜਾਣਗੀਆਂ। ਤੇ ਔਰ ਮੈਡੀਕਲ ਕਰਵਾ ਲਿਆ ਗਿਆ ਜਿਹੜਾ 16 ਸੈਕਟਰ ਚੰਡੀਗੜ੍ਹ ਦੇ ਹਸਪਤਾਲ ਤੋਂ ਹਰਚਰਨ ਸਿੰਘ ਭੁੱਲਰ ਦਾ। ਔਰ ਜਿਹੜੀਆਂ ਤਸਵੀਰਾਂ ਇਹ ਵੀ ਸਾਹਮਣੇ ਆਈਆਂ ਨੇ ਕਿ ਜੋ ਜੋ ਉੱਥੋਂ ਬਰਾਮਦ ਹੋਇਆ, ਉਹ ਸਾਰਾ ਕੁਝ ਸੀਬੀਆਈ ਦਫ਼ਤਰ ਆਪਣੇ ਲੈ ਕੇ ਪੁੱਜ ਚੁੱਕੀ ਹੈ। ਤਾਂ ਜਿਵੇਂ ਕੋਈ ਨਵੀਂ ਅਪਡੇਟ ਆਵੇਗੀ, ਕੋਸ਼ਿਸ਼ ਕਰਾਂਗੇ ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।